ਕਿੱਦਾਂ ਸੀਗਾ ਮਤਲਬ?
ਧਰਨੇ ਦਾ ਜੀ ਦੇਖੋ, 5 ਕਿਲੋਮੀਟਰ ਤੱਕ ਪੈਦਲ ਲੋਕੀ ਚੱਲ ਰਹੇ ਆ। ਧਰਨਾ ਬਹੁਤ ਜ਼ਬਰਦਸਤ ਹੈ ਤੇ ਜੇ ਸਰਕਾਰਾਂ ਦੀ ਗੱਲ ਕਰੀ, ਸਰਕਾਰਾਂ ਨੂੰ ਕਿਤੇ ਨਾ ਕਿਤੇ ਮੰਨ ਜਾਣਾ ਚਾਹੀਦਾ, ਕਿਉਂਕਿ ਜੇ ਵੋਟ ਲੈਣੀ ਹੈ ਤੇ ਫਿਰ ਬੰਦਿਆਂ ਨਾਲ ਜੋੜਨਾ ਪੈਣਾ, ਜੇ ਧੱਕਾ ਕਰਨਾ ਤੇ ਫਿਰ ਵੋਟ ਨਹੀਂ ਮਿਲਣੀ। ਇਹ ਗੱਲ ਯਾਦ ਰੱਖਿਓ। ਸਦਾ ਨਹੀਂ, ਕਹਿੰਦੇ ਸਦਾ ਨਹੀਂ ਉਹ ਵਕਤ ਰਹਿੰਦਾ ਬੰਦੇ ਤੇ, ਸਦਾ ਨਹੀਂ ਹਾਲਾਤ ਰਹਿੰਦਾ ਔਰ ਸਦਾ ਰਾਜ ਨਹੀਂ ਰਹਿਣਾ ਤੁਹਾਡੇ ਕੋਲ। ਅੱਗੇ ਤੋਂ ਅੱਗੇ ਬਦਲਦਾ, ਕਦੀ ਕੈਪਟਨ ਕੋ, ਕਦੀ ਚੰਨੀ ਕੋ, ਕਦੀ ਹੁਣ ਭਗਵੰਤ ਮਾਨ ਕੋ, ਕੀ ਪਤਾ ਉਸ ਤੋਂ ਬਾਅਦ ਮੇਰੇ ਤੋਂ ਆ ਜੇ।
ਕਿੱਦਾਂ ਸੀਗਾ ਮਤਲਬ?
ਧਰਨੇ ਦਾ ਜੀ ਦੇਖੋ, 5 ਕਿਲੋਮੀਟਰ ਤੱਕ ਪੈਦਲ ਲੋਕੀ ਚੱਲ ਰਹੇ ਆ। ਧਰਨਾ ਬਹੁਤ ਜ਼ਬਰਦਸਤ ਹੈ ਤੇ ਜੇ ਸਰਕਾਰਾਂ ਦੀ ਗੱਲ ਕਰੀ, ਸਰਕਾਰਾਂ ਨੂੰ ਕਿਤੇ ਨਾ ਕਿਤੇ ਮੰਨ ਜਾਣਾ ਚਾਹੀਦਾ, ਕਿਉਂਕਿ ਜੇ ਵੋਟ ਲੈਣੀ ਹੈ ਤੇ ਫਿਰ ਬੰਦਿਆਂ ਨਾਲ ਜੋੜਨਾ ਪੈਣਾ, ਜੇ ਧੱਕਾ ਕਰਨਾ ਤੇ ਫਿਰ ਵੋਟ ਨਹੀਂ ਮਿਲਣੀ। ਇਹ ਗੱਲ ਯਾਦ ਰੱਖਿਓ। ਸਦਾ ਨਹੀਂ, ਕਹਿੰਦੇ ਸਦਾ ਨਹੀਂ ਉਹ ਵਕਤ ਰਹਿੰਦਾ ਬੰਦੇ ਤੇ, ਸਦਾ ਨਹੀਂ ਹਾਲਾਤ ਰਹਿੰਦਾ ਔਰ ਸਦਾ ਰਾਜ ਨਹੀਂ ਰਹਿਣਾ ਤੁਹਾਡੇ ਕੋਲ। ਅੱਗੇ ਤੋਂ ਅੱਗੇ ਬਦਲਦਾ, ਕਦੀ ਕੈਪਟਨ ਕੋ, ਕਦੀ ਚੰਨੀ ਕੋ, ਕਦੀ ਹੁਣ ਭਗਵੰਤ ਮਾਨ ਕੋ, ਕੀ ਪਤਾ ਉਸ ਤੋਂ ਬਾਅਦ ਮੇਰੇ ਤੋਂ ਆ ਜੇ।
ਕਿੱਦਾਂ ਸੀਗਾ ਮਤਲਬ?
ਧਰਨੇ ਦਾ ਜੀ ਦੇਖੋ, 5 ਕਿਲੋਮੀਟਰ ਤੱਕ ਪੈਦਲ ਲੋਕੀ ਚੱਲ ਰਹੇ ਆ। ਧਰਨਾ ਬਹੁਤ ਜ਼ਬਰਦਸਤ ਹੈ ਤੇ ਜੇ ਸਰਕਾਰਾਂ ਦੀ ਗੱਲ ਕਰੀ, ਸਰਕਾਰਾਂ ਨੂੰ ਕਿਤੇ ਨਾ ਕਿਤੇ ਮੰਨ ਜਾਣਾ ਚਾਹੀਦਾ, ਕਿਉਂਕਿ ਜੇ ਵੋਟ ਲੈਣੀ ਹੈ ਤੇ ਫਿਰ ਬੰਦਿਆਂ ਨਾਲ ਜੋੜਨਾ ਪੈਣਾ, ਜੇ ਧੱਕਾ ਕਰਨਾ ਤੇ ਫਿਰ ਵੋਟ ਨਹੀਂ ਮਿਲਣੀ। ਇਹ ਗੱਲ ਯਾਦ ਰੱਖਿਓ। ਸਦਾ ਨਹੀਂ, ਕਹਿੰਦੇ ਸਦਾ ਨਹੀਂ ਉਹ ਵਕਤ ਰਹਿੰਦਾ ਬੰਦੇ ਤੇ, ਸਦਾ ਨਹੀਂ ਹਾਲਾਤ ਰਹਿੰਦਾ ਔਰ ਸਦਾ ਰਾਜ ਨਹੀਂ ਰਹਿਣਾ ਤੁਹਾਡੇ ਕੋਲ। ਅੱਗੇ ਤੋਂ ਅੱਗੇ ਬਦਲਦਾ, ਕਦੀ ਕੈਪਟਨ ਕੋ, ਕਦੀ ਚੰਨੀ ਕੋ, ਕਦੀ ਹੁਣ ਭਗਵੰਤ ਮਾਨ ਕੋ, ਕੀ ਪਤਾ ਉਸ ਤੋਂ ਬਾਅਦ ਮੇਰੇ ਤੋਂ ਆ ਜੇ।
ਕਿੱਦਾਂ ਸੀਗਾ ਮਤਲਬ?
ਧਰਨੇ ਦਾ ਜੀ ਦੇਖੋ, 5 ਕਿਲੋਮੀਟਰ ਤੱਕ ਪੈਦਲ ਲੋਕੀ ਚੱਲ ਰਹੇ ਆ। ਧਰਨਾ ਬਹੁਤ ਜ਼ਬਰਦਸਤ ਹੈ ਤੇ ਜੇ ਸਰਕਾਰਾਂ ਦੀ ਗੱਲ ਕਰੀ, ਸਰਕਾਰਾਂ ਨੂੰ ਕਿਤੇ ਨਾ ਕਿਤੇ ਮੰਨ ਜਾਣਾ ਚਾਹੀਦਾ, ਕਿਉਂਕਿ ਜੇ ਵੋਟ ਲੈਣੀ ਹੈ ਤੇ ਫਿਰ ਬੰਦਿਆਂ ਨਾਲ ਜੋੜਨਾ ਪੈਣਾ, ਜੇ ਧੱਕਾ ਕਰਨਾ ਤੇ ਫਿਰ ਵੋਟ ਨਹੀਂ ਮਿਲਣੀ। ਇਹ ਗੱਲ ਯਾਦ ਰੱਖਿਓ। ਸਦਾ ਨਹੀਂ, ਕਹਿੰਦੇ ਸਦਾ ਨਹੀਂ ਉਹ ਵਕਤ ਰਹਿੰਦਾ ਬੰਦੇ ਤੇ, ਸਦਾ ਨਹੀਂ ਹਾਲਾਤ ਰਹਿੰਦਾ ਔਰ ਸਦਾ ਰਾਜ ਨਹੀਂ ਰਹਿਣਾ ਤੁਹਾਡੇ ਕੋਲ। ਅੱਗੇ ਤੋਂ ਅੱਗੇ ਬਦਲਦਾ, ਕਦੀ ਕੈਪਟਨ ਕੋ, ਕਦੀ ਚੰਨੀ ਕੋ, ਕਦੀ ਹੁਣ ਭਗਵੰਤ ਮਾਨ ਕੋ, ਕੀ ਪਤਾ ਉਸ ਤੋਂ ਬਾਅਦ ਮੇਰੇ ਤੋਂ ਆ ਜੇ।
ਕਿੱਦਾਂ ਸੀਗਾ ਮਤਲਬ?
ਧਰਨੇ ਦਾ ਜੀ ਦੇਖੋ, 5 ਕਿਲੋਮੀਟਰ ਤੱਕ ਪੈਦਲ ਲੋਕੀ ਚੱਲ ਰਹੇ ਆ। ਧਰਨਾ ਬਹੁਤ ਜ਼ਬਰਦਸਤ ਹੈ ਤੇ ਜੇ ਸਰਕਾਰਾਂ ਦੀ ਗੱਲ ਕਰੀ, ਸਰਕਾਰਾਂ ਨੂੰ ਕਿਤੇ ਨਾ ਕਿਤੇ ਮੰਨ ਜਾਣਾ ਚਾਹੀਦਾ, ਕਿਉਂਕਿ ਜੇ ਵੋਟ ਲੈਣੀ ਹੈ ਤੇ ਫਿਰ ਬੰਦਿਆਂ ਨਾਲ ਜੋੜਨਾ ਪੈਣਾ, ਜੇ ਧੱਕਾ ਕਰਨਾ ਤੇ ਫਿਰ ਵੋਟ ਨਹੀਂ ਮਿਲਣੀ। ਇਹ ਗੱਲ ਯਾਦ ਰੱਖਿਓ। ਸਦਾ ਨਹੀਂ, ਕਹਿੰਦੇ ਸਦਾ ਨਹੀਂ ਉਹ ਵਕਤ ਰਹਿੰਦਾ ਬੰਦੇ ਤੇ, ਸਦਾ ਨਹੀਂ ਹਾਲਾਤ ਰਹਿੰਦਾ ਔਰ ਸਦਾ ਰਾਜ ਨਹੀਂ ਰਹਿਣਾ ਤੁਹਾਡੇ ਕੋਲ। ਅੱਗੇ ਤੋਂ ਅੱਗੇ ਬਦਲਦਾ, ਕਦੀ ਕੈਪਟਨ ਕੋ, ਕਦੀ ਚੰਨੀ ਕੋ, ਕਦੀ ਹੁਣ ਭਗਵੰਤ ਮਾਨ ਕੋ, ਕੀ ਪਤਾ ਉਸ ਤੋਂ ਬਾਅਦ ਮੇਰੇ ਤੋਂ ਆ ਜੇ।
ਜਿਵੇਂ ਕੋਈ ਨਵਾਂ ਗਾਣਾ।
ਤੈਸ ਮੈਸ ਸਭ ਹੋ ਗਏ, ਅੱਡੇ ਬਣ ਗਏ ਬਾਰਡਰ ਤੇ, ਉਹ ਪੀਜ਼ਿਆਂ ਵਾਂਗੂ ਚਿੱਟਾ ਅੱਜ ਕੱਲ ਮਿਲਦਾ ਆਰਡਰ ਤੇ। ਵੰਸ਼ ਬਚਾਉਣਾ ਔਖਾ ਹੋ ਗਿਆ ਨਸ਼ੇ ਹਥਿਆਰੇ ਤੋਂ, ਕੀ ਮਾਪੇ ਕਰਨ ਉਮੀਦਾਂ ਜੰਗ ਬਲੇ।